ਜਿਹੜਾ ਸਿਵਲ ਲਾਈਨ ਦੇ ਮਾਮਲਾ ਦਰਜ ਹੈ ਜੀ ਤੇ ਬਾਰੇ ਜਾਣਕਾਰੀ ਜਿਹੜਾ ਸਿਵਲ ਲਾਈਨ ਚ ਮੁਕੱਦਮਾ ਦਰਜ ਹੋਇਆ ਇਹ ਇੱਕ ਰਵੀ ਕਾਂਤ ਨਾਂ ਦਾ ਵਿਅਕਤੀ ਹੈ ਇਹ ਇਹ ਪੇਂਟਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਅਲੀਗੇਸ਼ਨ ਇਹਨਾਂ ਦੇ ਗਵੰਡ ਚ ਲੇਡੀ ਹੈ ਉਹਨਾਂ ਨੇ ਲਗਾਈ ਸੀ ਵੀ ਉਹਨਾਂ ਦੀਆਂ ਬੱਚੀਆਂ ਨਾਲ ਇਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਸਬੰਧ ਚ ਪੋਸਕੋ ਐਕਟ ਦੇ ਨਮਕਦਮਾ ਦਰਜ ਕੀਤਾ ਗਿਆ ਹੈ ਦੋਸ਼ੀ ਨੂੰ ਅੱਜ ਕੱਲ੍ਹ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਜ ਦੋਸ਼ੀ ਨੂੰ ਮਾਨਯੋਗ ਅਦਾਲਤ ਚ ਪੇਸ਼ ਕੀਤਾ ਜਾ ਰਿਹਾ ਤੇ ਜਿਸ ਬੰਦੀ ਅੱਗੇ ਫਰਦਰ ਡਿਟੇਲ ਦੀ ਤਫਤੀਸ਼ ਜਾ ਰਹੀ ਸਰ ਇਹ ਕਿਸ ਤਰ੍ਹਾਂ ਮਤਲਬ ਬੱਚਿਆਂ ਨੂੰ ਕੀ ਕਿਆ ਕਿਆ ਲੈ ਕੇ ਜਾਂਦਾ ਸੀ ਬੜਾ ਜੀ ਕਿਹੜੇ ਘਰ ਚ ਲੈ ਕੇ ਜਾ ਰਿਹਾ ਸੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਲੱਗਿਆ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਬੱਚਿਆਂ ਨੂੰ ਟੌਫੀ ਜਾਂ ਬਿਸਕੁਟ ਦਾ ਲਾਲਚ ਦੇ ਕੇ ਨਾਲ ਲੈ ਕੇ ਜਾਂਦਾ ਸੀ ਉਹਨਾਂ ਚ ਸਰ ਪਤਾ ਕਿ ਪਰਵਾਸੀ ਦੱਸਿਆ ਜਾ ਰਹੀ ਹੈ ਇਹ ਇਹ ਲੇਡੀ ਵੀ ਪਰਵਾਸੀ ਹੈ ਜਿਨ੍ਹਾਂ ਨੇ ਕੰਪਲੇਨੈਂਟ ਹੈ ਤੇ ਜਿਹੜਾ ਦੋਸ਼ੀ ਉਹ ਵੀ ਪਰਵਾਸੀ ਹੈ ਸਰੇ ਪਤਾ ਲੱਗਿਆ ਕਿ ਕਿੰਨੇ ਦਿਨ ਤੋਂ ਬੱਚਿਆਂ ਦੇ ਨਾਲ ਕਾਰ ਰਿਆ ਸੀਗਾ ਜਿਸ ਤਰ੍ਹਾਂ ਐਫਆਰ ਇਹ ਇਸ ਸਬੰਧ ਚ ਹਜੇ ਡਿਟੇਲ ਤਫਤੀਸ਼ ਰਿਮਾਂਡ ਲੈ ਕੇ ਦੋਸ਼ੀ ਦਾ ਕੀਤੀ ਜਾ ਰਹੀ ਹੈ ਇਹ ਹਜੇ ਦਰ ਨਿਰਮਾਂਤ ਨਹੀਂ ਹੋ ਗਿਆ ਸਰ ਨਵਾਲ ਸਿੰਘ ਜੀ ਹਾਂਜੀ ਛੋਟੇ ਬੱਚੇ ਕਿੰਨੀ ਕਿੰਨੀ ਉਮਰ ਦੇ ਬੱਚੇ ਨੇ ਛੋਟੇ ਬੱਚਿਆਂ ਨੇ 10 ਸਾਲ ਤੋਂ ਸਰ ਅਗਲੀ ਕਾਰਵਾਈ ਕੀ ਸ਼ੁਰੂ ਕੀਤੀ ਹੈ ਅਗਲੀ ਹੁਣ ਇਹ ਤਾਂ ਰਿਮਾਂਡ ਲੈ ਕੇ ਦੋਸ਼ੀ ਦਾ ਜੋ ਤਫਤੀਸ਼ਾ ਬੋਸ ਕੋ ਐਕਟ ਤੇ 65 2 ਬੀ ਐਨ ਐਸ ਦੇਦੀ ਉਹ ਇੱਕ ਤਸ਼ਦੀਕ ਸਭ ਕੁਝ ਕਰਾਇਆ ਜਾਵੇ ਬੱਚਿਆਂ ਦਾ ਮੈਡੀਕਲ ਕਰਾਇਆ ਜਾਵੇ ਜਰਾ